17 ਹਾੜ, ਸ਼ਹਿਨਸ਼ਾਹੀ ਸੰਮਤ 9, ਭਾਰਤ ਦੇ ਰਾਸ਼ਟਰਪਤੀ ਵੀ.ਵੀ. ਗਿਰੀ ਨੂੰ ਸ਼ਬਦ ਭੇਜਿਆ। ਸੰਮਤ ਸ਼ਹਿਨਸ਼ਾਹੀ 9 ਕਹੇ ਮੇਰਾ ਚਾਰ ਮੰਗਲ, ਮੰਗਲਾਚਾਰ ਇਕ ਕਰਾਈਆ। ਪ੍ਰਭ ਸ਼ਰਾ ਦੇ ਤੋੜਨੇ ਸੰਗਲ, ਜਗਤ ਬੰਧਨ ਰਹਿਣ ਨਾ ਪਾਈਆ। ਖੇਲ ਤੱਕਣੇ ਸ਼ਾਹ ਕੰਗਲ, ਗਰੀਬਾਂ ਵੇਖ ਵਿਖਾਈਆ। ਵੇਖੇ ਪਹਾੜ ਜੰਗਲ, ਸਮੁੰਦ ਸਾਗਰਾਂ ਖੋਜ ਖਜਾਈਆ। ਦੀਨ ਦੁਨੀ ਦੀ ਹੱਦ ਆਵੇ ਲੰਘਣ, ਜਗਤ ਕਿਨਾਰਾ ਨਾ ਕੋਈ ਰਖਾਈਆ। ਜਨ ਭਗਤਾਂ ਪਹਿਨਾ ਕੇ ਨਾਮ ਕੰਗਣ, ਅੰਨ ਦੇਵੇ ਮਾਨ ਵਡਿਆਈਆ। ਸੱਚ ਦਾ ਸੱਚ ਸਮਝਾ ਕੇ ਪਰਮਾਨੰਦਨ, ਆਨੰਦ ਆਨੰਦ ਨਾਲ ਮਿਲਾਈਆ। ਧੁਰ ਦੀ ਧਾਰ ਚਾੜ੍ਹ ਕੇ ਰੰਗਣ, ਰੰਗਤ ਆਪਣੇ ਨਾਲ ਰਖਾਈਆ। ਕਰੇ ਖੇਲ ਵਿੱਚ ਵਰਭੰਡਣ, ਭੰਡੀ ਪਾਵੇ ਕੂੜ ਲੁਕਾਈਆ। ਜਗਤ ਕਿਰਿਆ ਆਵੇ ਖੰਡਣ, ਖੰਡਾ ਸ਼ਬਦ ਨਾਮ ਚਲਾਈਆ। ਲੇਖੇ ਲਾਏ ਤਾਰਾ ਚੰਦਨ, ਸੂਰਿਆ ਗੰਢ ਪਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਸੰਗ ਬਨਾਈਆ। ਸਗਲਾ ਸੰਗੀ ਬਣੇ ਬਹੁ ਭਾਤੀ, ਭੀਤਰ ਡੇਰਾ ਲਾਈਆ। ਕਿਰਪਾ ਕਰੇ ਕਮਲਾ ਪਾਤੀ, ਪਤ ਪਰਮੇਸ਼ਰ ਧੁਰ ਦਰਗਾਹੀਆ। 17 ਹਾੜ ਸੁਹੰਜਣੀ ਕਰੇ ਰਾਤੀ, ਰੁੱਤੜੀ ਆਪਣੇ ਨਾਲ ਮਹਿਕਾਈਆ। ਸੱਚ ਪ੍ਰੀਤੀ ਜੋੜ ਕੇ ਨਾਤੀ, ਨਾਤਾ ਇੱਕੋ ਇੱਕ ਦਿਸਾਈਆ। ਨਾਮ ਨਿਧਾਨ ਜਨਾ ਕੇ ਗਾਤੀ, ਗਹਿਰ ਗੰਭੀਰ ਪੜਾਈਆ। ਮਿਹਰਬਾਨ ਹੋਵੇ ਪੁਰਖ ਸਮਰਾਥੀ, ਸਮਰੱਥ ਆਪਣੀ ਕਾਰ ਕਮਾਈਆ। ਰਾਸ਼ਟਰ ਦੇਵੇ ਪਾਤੀ, ਪੱਤਰਿਕਾ ਅਗੰਮ ਘਲਾਈਆ। ਖੇਲ ਤੱਕਣਾ ਲੋਕ ਮਾਤੀ, ਮਾਤਰ ਭੂਮੀ ਅੱਖ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸਦ ਆਪਣਾ ਸੱਚ ਦਾ ਰੰਗ ਆਪ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਈਆ। 17 ਹਾੜ ਕਹੇ ਸੁਣ ਹੁਕਮ ਰਾਸ਼ਟਰਪਤ, ਰਾਸ਼ਟਰ ਦੇ ਜਨਾਈਆ, ਗੁਣ ਨਿਧਾਨ ਆਇਆ ਵਤ, ਪਤ ਪਰਮੇਸ਼ਰ ਧੁਰ ਦਰਗਾਹੀਆ। ਜਿਸ ਦਾ ਹੁਕਮ ਅਗੰਮਾ ਸਤ, ਨਾ ਕੋਈ ਮੇਟੇ ਮੇਟ ਮਿਟਾਈਆ। ਭਾਰਤ ਖੰਡ ਵੱਲ ਤੱਕ, ਨਿਗਾਹ ਬੁੱਧੀ ਤੋਂ ਬਾਹਰ ਲਗਾਈਆ। ਜੀਵਾਂ ਜੰਤਾਂ ਪਿਆ ਸ਼ੱਕ, ਸਹਿਸਾ ਸਕੇ ਨਾ ਕੋਈ ਮਿਟਾਈਆ। ਸਾਰੇ ਮੰਗਦੇ ਆਪਣਾ ਹੱਕ, ਹਕੀਕਤ ਹੱਕ ਨਾ ਕੋਈ ਵਿਖਾਈਆ।
ਇਹ ਖੇਲ ਕਰੇ ਹੁਕਮ ਨਾਲ ਪ੍ਰਭੂ ਪ੍ਰਭ ਜੱਕ, ਜਦੀ ਆਪਣੀ ਕਾਰ ਕਮਾਈ, ਜਦੀ ਆਪਣੀ ਕਾਰ ਭੁਗਤਾਈਆ। ਗਰੀਬ ਨਿਮਾਣਿਆ ਗੋਦੀ ਚੱਕ, ਕੋਝਿਆਂ ਕਮਲਿਆਂ ਹੋਏ ਸਹਾਈਆ। ਸੰਦੇਸਾ ਦੇ ਕੇ ਭੇਵ ਖੁਲਾਏ ਆਪ, ਆਪਣੀ ਦਇਆ ਕਮਾਈਆ। ਪੁਰਖ ਅਕਾਲਾ ਦੀਨ ਦੁਨੀ ਦਾ ਕੂੜਾ ਮੇਟੇ ਤਪ, ਤਪਤ ਅਗਨੀ ਜਗਤ ਬੁਝਾਈਆ। ਸ਼ਬਦੀ ਹੁਕਮ ਦੇਵੇ ਸੱਚ, ਨਾ ਕੋਈ ਮੇਟੇ ਮੇਟ ਮਿਟਾਈਆ। ਕਾਇਆ ਮਾਟੀ ਭਾਂਡੇ ਜੀਵ ਕੱਚ, ਕੰਚਨ ਘੜ ਨਜ਼ਰ ਕਿਸੇ ਨਾ ਆਈਆ। ਚਾਰ ਵਰਨਾ ਸ਼ਾਂਤ ਕਰਾ ਸਕੇ ਕੋਈ ਨਾ ਰਤ, ਰਤੀ ਰਤ ਨਾ ਕੋਈ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸਾਹਿਬ ਸੁਲਤਾਨਾ ਇੱਕ ਖਵਾਈਆ। ਸਤਿਗੁਰ ਸ਼ਬਦ ਕਹੇ ਸੁਨ ਭਾਰਤ ਖੰਡੀ ਭੂਪ, ਭੇਵ ਅਭੇਦ ਖੁਲਾਈਆ। ਪ੍ਰਭ ਹੋਇਆ ਪ੍ਰਗਟ ਹੋਇਆ ਪ੍ਰਭ ਸਤ ਸਰੂਪ, ਪ੍ਰਗਟ ਹੋਇਆ ਪ੍ਰਭ ਸਤ ਸਰੂਪ, ਰੂਪ ਅਨੂਪ ਨੂਰ ਅਲਾਈਆ। ਜਿਸ ਦਾ ਹੁਕਮ ਆਵੇ ਸ਼ਬਦੀ ਤਾਰ ਦੂਤ, ਤੁਰ ਪੈਗਾਮ ਦ੍ਰਿੜਾਈਆ। ਨਵ ਖੰਡ ਪੈਣੀ ਲੂਟ, ਸਤ ਸਤ ਨਾ ਕੋਈ ਵਰਤਾਈਆ। ਦੀਨਾਂ ਮਜ਼ਹਬਾਂ ਹੋਵੇ ਫੂਟ, ਫੁਟਕਰ ਹੋਏ ਲੁਕਾਈਆ। ਰਈਅਤ ਰਜਾਨਾ ਮੁਹੱਬਤ ਜਾਣੀ ਟੂਟ, ਟੁੱਟਿਆਂ ਗੰਢ ਨਾ ਕੋਈ ਪਵਾਈਆ। ਪ੍ਰਭ ਭਾਗ ਲਗਾਇਆ ਸੰਭਲ ਨਗਰੀ ਆਪਣੀ ਕੂਟ, ਸਾਢੇ ਤਿੰਨ ਹੱਥ ਡੇਰਾ ਲਾਈਆ। ਵੀ.ਵੀ. ਗਿਰੀ ਨਾ ਸਮਝਣਾ ਝੂਠ, ਪੁਰਖ ਅਕਾਲਾ ਨੂਰ ਅਲਾਈਆ। ਖੇਲ ਕਰੇ ਵਿੱਚ ਪੰਜ ਭੂਤ, ਕਾਇਆ ਕਾਬਾ ਇਕ ਸੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਧੁਰ ਦਾ ਵਰ, ਧੁਰ ਮਾਲਕ ਵੱਡ ਵਡਿਆਈਆ। ਸਤਿਗੁਰ ਸ਼ਬਦ ਕਹੇ ਮੈਂ ਜਾ ਦਿੱਲੀ ਦਵਾਰ, ਧੁਰ ਫਰਮਾਨਾ ਇਕ ਸੁਨਾਈਆ। ਸ਼ਾਹ ਸੁਲਤਾਨੋ ਆਇਆ ਕਲ ਕਲਕੀ ਅਵਤਾਰ, nehkalank ਵੇਸ ਵਟਾਈਆ। ਨੂਰ ਨਰਾਨਾ ਰੂਪ ਅਮਾਮ ਅਮਾਮਾ ਰੂਪ ਅਪਾਰ, ਰੂਪ ਨੂਰ ਅਮਾਮਾ ਅਮਾਮਾ ਰੂਪ ਅਪਾਰ, ਨੂਰ ਨਰਾਨਾ ਨੂਰ ਅਲਾਈਆ। ਆਪ ਦੇ ਵਸੇ ਸੰਭਲ ਕਾਰਬਾਰ, ਸਾਚੀ ਨਗਰੀ ਡੇਰਾ ਲਾਈਆ। ਜੋ ਸਭ ਦੇ ਲੈਣੇ ਦੇਣੇ ਰਿਹਾ ਵਿਚਾਰ, ਲੇਖਾ ਜਾਣੇ ਥਾਉ ਥਾਈਆਂ। ਜੋ ਭਵਿੱਖਤ ਦੱਸਿਆ ਪੈਗੰਬਰ ਗੁਰ ਅਵਤਾਰ, ਪਸ਼ੀਨ ਗਵਾਹੀਆਂ ਵਿੱਚ ਦ੍ਰਿੜਾਈਆ। ਸੋ ਵੇਖੇ ਵਿਗਸੇ ਪਾਵੇ ਸਾਰ, ਮਹਾਸਾਰਥੀ ਆਪਣਾ ਹੁਕਮ ਵਰਤਾਈਆ।
ਉਹ ਖੇਲੇ ਖੇਲ ਕਮਾਲ, ਬੁੱਧੀ ਸਮਝ ਕੋਈ ਨਾ ਪਾਈਆ। ਉਹਦਾ ਪਤਾ ਜਗਤ ਧਰ ਜੇਠੂਵਾਲ, ਡਾਕਖਾਨਾ ਇਹੋ ਗਾਈਆ। ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਤਹਿਸੀਲ, ਇਹਨਾਂ ਅੱਖਰਾਂ ਸਿਫਤ ਸਲਾਹੀਆ। ਉਹ ਸੰਭਲ ਬੈਠਾ ਸੁਰਤ ਸੰਭਾਲ, ਧੁਰ ਦਾ ਹੁਕਮ ਇੱਕ ਜਨਾਈਆ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਵੇਖੇ ਸਭ ਦਾ ਹਾਲ, ਤਤ ਤਤ ਖੋਜ ਖੁਜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਧੁਰ ਦਾ ਵਰ, ਧੁਰ ਮਾਲਕ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਧੁਰ ਦਾ ਵਰ, ਧੁਰ ਮਾਲਕ ਬੇਪਰਵਾਹੀਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।